ਸੈਣ ਨਾਈ ਬੁੱਤਕਾਰੀਆ, ਉਹ ਘਰ ਘਰ ਸੁਣਿਆ ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ। ਭਗਤ ਸੈਣ ਜੀ ਨੂੰ ਕਹਿੰਦੇ ਸੀ, ਇਹ ਬੁੱਤੀਆਂ ਕਰਦਾ, ਲੋਕਾਂ ਦੀ ਮੁੱਠੀ ਚਾਪੀ ਕਰਦਾ, ਪਰ ਉਹ ਵੀ ਜਦੋਂ ਰੱਬ ਦੇ ਨਾਮ ਨਾਲ ਜੁੜ ਗਏ, ਉਹ ਵੀ ਸ੍ਰੇਸ਼ਟ ਹੋ ਗਏ, ਉਹ ਵੀ ਵੱਡੇ ਹੋ ਗਏ। ਇਹ ਬਿਧ ਸੁਨ ਕੈ ਜਾ ਟਰੋ, ਉਠ ਭਗਤੀ ਲਾਗਾ ਮਿਲੇ ਪ੍ਰਤੱਖ ਗੋਸਾਈਆਂ। ਧੰਨਾ ਬੜਭਾਗਾ। ਇਹਨਾਂ ਭਗਤਾਂ ਨੂੰ ਵੇਖ ਕੇ ਭਗਤ ਧੰਨਾ ਜੀ ਵੀ ਰੱਬ ਵਾਲੇ ਪਾਸੇ ਆਏ ਤੇ ਉਹ ਵੀ ਪ੍ਰਤੱਖ ਪਰਮਾਤਮਾ ਨੂੰ ਦੇਖ ਗਏ, ਪਰਮਾਤਮਾ ਨਾਲ ਇੱਕ ਮਿੱਕ ਹੋ ਗਏ। ਤੋ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਵਾ ਦੱਸਦਾ ਵਾ ਕਿ ਜਿਨ੍ਹਾਂ ਭਗਤ ਜਨਾਂ ਨੂੰ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਦਿੱਤੀ ਹੈ, ਜਿਨ੍ਹਾਂ ਦੀ ਬਾਣੀ ਆ, ਉਹਨਾਂ ਦਾ ਜਨਮ ਭਾਵੇਂ ਜਿੱਥੋਂ ਦਾ ਮਰਜ਼ੀ ਸੀ, ਕੁੱਲ ਜਿਹੜੀ ਮਰਜ਼ੀ ਸੀ, ਪਰ ਉਹਨਾਂ ਨੇ ਇੱਕ ਅਕਾਲ ਪੁਰਖ ਨੂੰ ਧਿਆਇਆ ਤੇ ਗੁਰੂ ਨੇ ਕਲਾਵੇ ਦੇ ਵਿੱਚ ਲੈ ਲਿਆ। ਅੱਜ ਜਦੋਂ ਆਪਾਂ ਆ ਸੰਗਤਾਂ ਆ ਰਹੀਆਂ, ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਆਂ, ਇਹਨਾਂ ਭਗਤਾਂ ਨੂੰ ਵੀ ਮੱਥਾ ਟੇਕਦੇ ਹਾਂ। ਪਾਤਸ਼ਾਹ ਨੇ ਵਿਤਕਰੇ ਨੂੰ ਖਤਮ ਕੀਤਾ। ਪਾਤਸ਼ਾਹ ਨੇ ਆਖਿਆ ਹੈ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੇ। ਬੰਦੇ ਦੇ ਵਿੱਚ ਰੱਬ ਦੀ ਜੋਤ ਵੇਖੋ, ਜਾਤ ਨਾ ਵੇਖੋ, ਜੋਤ ਵੇਖੋ। ਇਹ ਗੁਰਮਤਿ ਦਾ ਫਰਜ਼। ਪਾਤਸ਼ਾਹ ਕਹਿੰਦੇ ਨੇ, ਜਾਤ ਅਜਾਤ ਨਾਮ ਜਿਨ ਧਿਆਇਆ, ਤਿਨ ਪਰਮ ਪਦਾਰਥ ਪਾਇਆ। ਲੋਕ ਭਾਵੇਂ ਚੰਗੀ ਜਾਤ ਦਾ ਕਹਿਣ ਜਾਂ ਮਾੜੀ ਦਾ ਕਹਿਣ, ਜਿੰਨੇ ਵੀ ਰੱਬ ਨੂੰ ਧਿਆ ਲਿਆ, ਉਹਨੇ ਰੱਬ ਦੇ ਨਾਮ ਰੂਪੀ ਅਮਰ ਪਦਾਰਥ ਨੂੰ, ਪਰਮ ਅਵਸਥਾ ਨੂੰ ਪਾ ਲਿਆ। ਦੇਖੋ, ਆਪਾਂ ਇੱਥੇ ਪੰਜਾਬ ਗੁਰੂ ਦੇ ਇਹਨਾਂ ਬਚਨਾਂ ਨੂੰ ਜਦੋਂ ਕਿਤੇ ਅਦਰ ਸਟੇਟ ਜਾ ਕੇ ਵੇਖੀਏ ਨਾ, ਤਾਂ ਫੇਰ ਪਤਾ ਲੱਗਦਾ ਵੀ ਗੁਰੂ ਪਾਤਸ਼ਾਹ ਜੀ ਨੇ ਕਿੱਡੀ ਵੱਡੀ ਸਾਡੇ ਤੇ ਕਿਰਪਾ ਕੀਤੀ। ਜਦੋਂ ਮਨੁੱਖਤਾ ਨੂੰ ਇਹਨਾਂ ਵੰਡਿਆ ਗਿਆ ਸੀ, ਇੱਕ ਤਾਂ ਕਿਹਾ ਗਿਆ ਵੀ ਇਹ ਨੀਵਾਂ ਵਾ, ਇਹ ਸ਼ੂਦਰ ਵਾ। ਦੂਜਾ ਕਿਹਾ ਗਿਆ ਇਹ ਬਹੁਤ ਨੀਵਾਂ ਹੈ, ਅਸ਼ੋਭ ਆ, ਇਦਾਂ ਜੇ ਹੱਥ ਲੱਗ ਗਿਆ ਤੇ ਪਿੱਟੇ ਗਏ, ਉਹਦੇ ਪੈਰਾਂ ਦੇ ਨਿਸ਼ਾਨ ਨਹੀਂ ਦਿਸਣੇ ਚਾਹੀਦੇ, ਜਿਹਨੂੰ ਨੀਵੀਂ ਜਾਤ ਦਾ ਕਹਿੰਦੇ ਸੀ। ਤੀਜਾ ਕਿਹਾ ਗਿਆ ਅਦ੍ਰਿਸ਼, ਇਹ ਦਿਸਣਾ ਨਹੀਂ ਚਾਹੀਦਾ, ਇਹਨਾਂ ਨੂੰ ਘਰਾਂ ਦੇ ਵਿੱਚ ਰੌਸ਼ਨਦਾਨ ਰੱਖਣ ਦਾ ਹੱਕ ਨਹੀਂ ਸੀ। ਮੈਂ ਤਾਮਿਲਨਾਡੂ ਜਾ ਕੇ ਆਇਆ, ਉੱਥੇ ਇਦਾਂ ਦੇ ਲੋਕ ਬੜੇ ਸੀ ਜਿਨ੍ਹਾਂ ਨੂੰ ਘਰਾਂ ਦੇ ਰੌਸ਼ਨਦਾਨ ਨਹੀਂ ਰੱਖ ਸਕਦੇ ਤਾਂ ਕਿ ਬਾਹਰ ਵੇਖ ਹੀ।